ਜਿੱਦਾਂ ਹੁਣ ਮੰਨ ਲਓ ਮੇਰੀ ਗੱਡੀ ਆਹ ਲੱਗੀ ਆ, ਜਾਂ ਤਾਂ ਮੈਂ ਮਗਰ ਗੱਡੀ ਤੇ ਆ ਜਾ। ਵੀਰ ਜੀ, ਕੌਣ ਬੈਠੇਗਾ ਇੱਥੇ ਹੁਣ? ਮੈਂ ਮੈਂ ਤੇ ਮੈਂ ਤਾਂ ਬਹਿ ਜਾਣਾ। ਤੁਸੀਂ ਤੁਸੀਂ ਤੂੰ ਬਹਿ ਜਾ, ਮੇਰਾ ਵੀਰ ਆ ਜਾ। ਹੈਂ, ਆਹੋ, ਮੈਂ ਆ ਜਾਣਾ ਤੇਰੇ ਮਗਰ ਆ ਜਾਣਾ ਯਾਰ। ਬਹਿ ਬਹਿ ਜਾ, ਤੂੰ ਆ ਜਾ ਵੀ ਨਾਲ, ਸਿਆਣਾ ਬੰਦਾ ਤੂੰ ਆ ਜਾ ਨਾਲ। ਇੱਧਰ ਆ। ਹਾਂ, ਤੁਸੀਂ ਆਪ
ਕੀ ਗੱਲ ਕੀ ਹੋਈ ਹੈ ਤੈਨੂੰ? ਸਹੀ ਸਹੀ ਦੱਸੀ।
ਕੋਈ ਨਹੀਂ ਗੱਲ ਪੁੱਛਣ ਦੇ ਨੇ। ਉਹ ਨਹੀਂ ਬਾਪਾ ਜੀ, ਇਹ ਤਾਂ ਦੂਰੋਂ
ਨਹੀਂ ਤਾਂ ਵੀ ਤੈਨੂੰ ਕੀ ਗੱਲ ਹੋਈ ਆ, ਤੂੰ ਦੱਸ ਕੇ ਪ੍ਰੋਬਲਮ ਆ, ਘਰ ਦੀ ਪ੍ਰੋਬਲਮ ਆ ਜਾਂ ਕਿਸੇ ਨਾਲ ਲੜ ਕੇ ਆ?
ਤੇਰੇ ਬਾਪੂ ਤੇਰੇ ਘਰ ਫੋਨ ਕੀਤਾ ਵਾ ਤੇ ਕਹਿੰਦੇ ਨੇ ਵੀ ਤੂੰ ਘਰੋਂ ਲੜ ਕੇ ਆਇਆ ਵਾ। ਤੇਰੇ ਘਰ ਫੋਨ ਕੀਤਾ ਵਾ, ਤੇਰੇ ਘਰੇ ਫੋਨ ਕਰਕੇ ਅਸੀਂ ਪੁੱਛਿਆ ਵਾ, ਇਹਨਾਂ ਦੇ ਨਾ ਕਿਸੇ ਬੰਦੇ ਦੇ ਥਰੂ ਪੁੱਛਿਆ ਤਾਂ ਉਹਦੇ ਵੀ ਘਰੋਂ ਇਹ ਲੜ ਕੇ ਆਪਣੇ ਘਰੋਂ ਇੱਥੇ ਆਇਆ ਵਾ ਤੇ ਇਹਨੇ ਦੋ ਵਾਰੀ ਤਾਂ ਸਾਡੇ ਸਾਹਮਣੇ, ਹਾਂ, ਤੇ ਤਿੰਨ ਵਾਰੀ ਭਾਜੀ ਸਾਡੇ ਹੁੰਦਿਆਂ ਵੀ ਇਹਨੇ ਕੀਤੀ ਦੇ ਅਟੈਂਪਟ ਅੱਗੇ ਆਉਣ ਦੀ।
ਅੱਛਾ, ਚੱਲ ਤੂੰ ਬਹਿ, ਮੁੰਡਾ ਭਾਲ ਭਾਲ ਲੈ ਲੈਂਦੇ ਭਾਲੂ ਇਹਨੂੰ।
ਚੱਲ ਆ ਬਾਪੂ,
ਇੱਕ ਜਣਾ ਬਹਿ ਜਾ ਮੇਰੇ ਵੀਰ।
ਅੱਗੇ ਚੱਪਲ ਦਿਓ ਭਾਜੀ, ਇੱਥੇ ਪਈ ਹੋਣੀ ਆ ਬਾਊ।
ਉਹ ਕੋਈ ਭਾਲ ਲਓ ਯਾਰ, ਇੱਕ ਬੰਦਾ, ਏਡੀ ਕਿਹੜੀ ਗੱਲ ਵਾ।
ਯਾਰ ਇੱਕ ਜਣਾ ਆ ਜਾਓ, ਮੈਂ ਮਗਰੇ ਆਉਣ ਲੱਗਾ
ਆਈ ਜਦੋਂ ਨਾਲ ਮੁਲਾਜ਼ਮ ਆ ਤੁਹਾਡੇ, ਤੁਸੀਂ ਐਵੇਂ ਡਰੀ ਜਾਂਦੇ ਜੀ।
ਬਹਿ ਜਾਓ, ਬਹਿ ਜਾਓ, ਉਧਰੋਂ ਦੀ ਜਾਓ।
ਆ ਪਰਲੇ ਬੰਨੇ ਆਓ, ਇਧਰੋਂ ਬਾਹਰ
ਆ ਲਿਆਓ, ਮੈਂ ਇੱਥੇ ਫੜਾ ਯਾਰ।
ਇਹਦੇ ਪਰਨਾ ਪੁਰਨਾ
ਪਰਨਾ ਭਾਜੀ ਕੱਲ ਨੂੰ ਲਪੇਟ ਲੈਂਦਾ ਜੇ।
ਪਰਨਾ ਇੱਥੇ ਰੱਖ ਬਾਬੇ ਨਹੀਂ ਰਹਿਣ ਦੇ, ਜੁੱਤੀ ਜਾਂਦੀ ਇੱਥੇ ਕੋਈ
ਦੋ ਮਿੰਟ ਆ ਜਾਓ ਨਾਲੇ।
ਹਾਂਜੀ, ਮੇਰਾ ਨਾਮ ਜਗਦੀਪ ਸਿੰਘ ਹੈ ਜੀ ਤੇ ਸਾਡੀ ਦੁਕਾਨ ਸੀਤਾਰਾਮ ਪੈਟਰੋਲ ਪੰਪ ਦੇ ਸਾਹਮਣੇ ਪੈ ਜਾਂਦੀ ਹੈ। ਤੇ ਇਹ ਬਜ਼ੁਰਗ ਜਿੱਦਾਂ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਨਾ ਇਹ ਪਿੱਛੋਂ ਆਏ ਨੇ ਤੇ ਅਸੀਂ ਦੁਕਾਨ ਦੇ ਆਪਣੇ ਬਾਹਰ ਬੈਠੇ ਸੀ ਤੇ ਇਹ ਘਰੋਂ ਕੋਈ ਪਰੇਸ਼ਾਨ ਲੱਗਦੇ ਜਾਂ ਕੋਈ ਘਰ ਇਹਨਾਂ ਦਾ ਝਗੜਾ ਵਗੈਰਾ ਹੋਇਆ ਵਾ ਤੇ ਇਹ ਜਾਣ ਬੁੱਝ ਕੇ ਨਾ ਗੱਡੀਆਂ ਥੱਲੇ ਆ ਕੇ ਸੁਸਾਈਡ ਕਰਦੇ ਨੇ ਆਪਣੀ। ਤੇ ਇਹਨਾਂ ਦੇ ਗਲ 'ਚ ਪਰਨਾ ਵੀ ਸੀ। ਇਹਨਾਂ ਨੇ ਸਾਡੇ ਸਾਹਮਣੇ ਦੋ ਤਿੰਨ ਵਾਰੀ ਗੱਡੀ ਵੱਲ ਨੂੰ ਭੱਜੇ ਆ ਕਿਸੇ ਗੱਡੀ ਥੱਲੇ ਆਉਣ ਨੂੰ ਤੇ ਮਸਾਂ ਮਸਾਂ ਇਹਨਾਂ ਦਾ ਬਚਾਅ ਹੋਇਆ ਵਾ। ਤੇ ਦੂਜਾ ਇਹਨਾਂ ਨੇ ਨਾ ਇਹਨਾਂ ਦੇ ਗਲ 'ਚ ਜਿਹੜਾ ਪਰਨਾ ਸੀ, ਪਰਨੇ ਦੇ ਨਾਲ ਵੀ ਇਹਨਾਂ ਨੇ ਆਪਣਾ ਗਲ ਘੁੱਟਣ ਦੀ ਕੋਸ਼ਿਸ਼ ਕੀਤੀ ਹੈ ਤਾਂ ਅਸੀਂ ਇਹਨਾਂ ਦਾ ਫਿਰ ਪਰਨਾ ਇੱਕ ਸਾਈਡ ਤੇ ਰੱਖ ਦਿੱਤਾ।
ਤਿੰਨਾਂ ਤਿੰਨਾਂ ਚੋਂ ਗੱਡੀਆਂ ਥੱਲੇ ਆਉਣ ਲੱਗੇ ਸੀ, ਨਾਲੇ ਏਦਾਂ ਕਹਿ ਦੋ ਨਾ ਤਿੰਨਾਂ।
ਉਹ ਮੁਲਾਜ਼ਮਾਂ ਦੇ ਦਿੱਤਾ ਵਾ।
ਤਿੰਨਾਂ ਚੌਹਾਂ ਗੱਡੀਆਂ ਥੱਲੇ ਇਹਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ ਆ ਤੇ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਆ ਤੇ ਇੱਕ ਸੌ ਬਾਰਾਂ ਤੇ ਪੁਲਿਸ ਆ ਗਈ ਆ ਤੇ ਹੁਣ ਅਸੀਂ ਪੁਲਿਸ ਵਾਲਿਆਂ ਦੇ ਉਹਨਾਂ ਨਾਲ ਬਹਾਲਤਾ ਵਾ ਤੇ ਪੁਲਿਸ ਵਾਲੇ ਉਹਨਾਂ ਨੂੰ ਗੱਡੀ 'ਚ ਲੈ ਗਏ ਤੇ ਲੈ ਕੇ ਚਲੇ ਗਏ ਨੇ ਆਪਣੇ ਥਾਣੇ। ਤੇ ਘਰੋਂ ਕੋਈ ਆਪਣਾ ਦੱਸਦੇ ਨਹੀਂ, ਕੋਈ ਸਿਰਸਾ ਜਾਂ ਸਿਰਸਾ ਪਿੰਡ ਕੋਈ ਕਾਹਨੂੰਵਾਨ ਲਾਗੇ ਦੱਸ ਰਹੇ ਨੇ।
ਬਾਂਹ ਤੇ ਸੱਟ ਲੱਗੀ ਆ, ਖੂਨ ਖਾਨ ਵਗਿਆ ਨਾ।
ਤੇ ਘਰੋਂ ਕੋਈ ਕਹਿਣ ਦੇ ਮੇਰੀ ਲੜਾਈ ਹੋਈ ਆ ਤੇ ਤੇ ਮੈਂ ਲੜ ਕੇ ਆਇਆ, ਕੁਝ ਗੱਲ ਪੂਰੀ ਕਲੀਅਰ ਦੱਸੀ ਨਹੀਂ।
ਘਰ ਦੀ ਨਾਲ ਲੜਿਆ ਘਰ। ਇਹ ਪਿੰਡ ਦੇ ਵਾਲਿਆਂ ਨੇ ਦੱਸਿਆ ਨਾ ਵੀ ਘਰ ਦੀ ਨਾਲ ਲੜ ਕੇ ਆਇਆ।
ਤੇ ਤੇ ਇਹ ਇਹ ਗੱਲ ਹੋਈ ਹੈ ਤੇ ਅਸੀਂ ਇੱਕ ਸੌ ਬਾਰਾਂ ਤੇ ਕਰੈਕਟ ਕੀਤਾ ਤੇ ਪੁਲਿਸ ਆ ਗਈ ਹੈ ਤੇ ਉਹਨਾਂ ਨੂੰ ਹੁਣ ਪੁਲਿਸ ਇੱਕ ਸੌ ਬਾਰਾਂ ਆਪਣੀ ਗੱਡੀ 'ਚ ਬਹਾਲ ਕੇ ਤੇ ਨਾਲ ਲੈ ਕੇ ਤੇ ਚਲੇ ਗਏ। ਬਸ ਇਹ ਗੱਲਬਾਤ।
ਮੈਂ ਐਸਐਸ ਸੜਕ ਸੁਰੱਖਿਆ ਫੋਰਸ ਤੇ ਜੀ। ਅਸੀਂ ਤੇਲ ਪਾਉਣ ਜਾ ਰਹੇ ਸੀ ਪੁਲਿਸ ਲਾਈਨ 'ਚ ਤੇ ਕਾਹਨੂੰਵਾਨ ਤੋਂ ਥੋੜੇ ਅੱਗੇ ਗਏ ਨੇ, ਜਿੱਥੇ ਸੀਤਾਰਾਮ ਦਾ ਪੈਟਰੋਲ ਪੰਪ ਆ, ਉਹਦੇ ਸਾਹਮਣੇ।
ਰੋਡ ਤੇ?
ਨਹੀਂ ਨਹੀਂ, ਆਪਣੇ ਸਿਟੀ ਨੂੰ।
ਹਾਂ।
ਹਾਂਜੀ, ਸੀਤਾਰਾਮ ਦਾ ਪ੍ਰੋ- ਪੈਟਰੋਲ ਪੰਪ ਦੇ ਆਪੋਜ਼ਿਟ।
ਹਾਂਜੀ।
ਉੱਥੇ ਬੰਦੇ ਵਾਵਾ ਇਕੱਠੇ ਹੋਏ ਸੀ ਤੇ ਜੋ ਜਿਹਨਾਂ ਸਾਨੂੰ ਹੱਥ ਦਿੱਤਾ, ਮੁੰਡਾ ਕਾਲਾ ਨੌਰ ਦਾ ਸੀ, ਉਹ ਆਂਦਾ ਵੀ ਇਹ ਬਜ਼ੁਰਗ ਜਿਹੜਾ ਗੱਡੀਆਂ ਥੱਲੇ ਆਉਂਦਾ, ਮੇਰੇ ਗੱਡੀ ਥੱਲੇ ਆ ਚੱਲਿਆ ਸੀ। ਉਹਨਾਂ ਫੜ ਕੇ ਤੇ ਇੱਕ ਸਾਈਡ ਤੇ ਭਾਲਿਆ ਇਹਨੂੰ ਤੇ ਸਾਨੂੰ ਆਂਦੇ ਵੀ ਇਦਾਂ ਗੱਲਬਾਤ ਆ, ਤੇ ਅਸੀਂ ਮਤਲਬ ਉਹਨੂੰ ਭਾਲਿਆ ਗੱਡੀ ਜਿਹਦਾ ਸਿਟੀ ਲੈ ਗਏ। ਸਿਟੀ ਫਿਰ ਉਹ ਆਂਦੇ ਵੀ ਜ਼ਖਮੀ ਆ ਇਹ, ਬਾਂਹ ਤੇ ਸੱਟ ਲੱਗੀ ਉਹਦੇ। ਫਿਰ ਅਸੀਂ ਉੱਥੋਂ ਆਂਦੇ ਵੀ ਹਸਪੀਟਲ ਲੈ ਜਾਓ ਸਰਕਾਰੀ, ਅਸੀਂ ਹਸਪੀਟਲ ਦਾਖਲ ਕਰਾਤਾ ਕਰਕੇ।
ਉਹਦੀ ਪਹਿਚਾਨ ਹੋ ਗਈ ਹੈ, ਕੌਣ ਹੈ ਉਹ ਬੰਦਾ?
ਕੀ ਨਾਂ? ਰਜਿੰਦਰ ਸਿੰਘ ਸਿਸਰੇ, ਪਿੰਡ ਸਿਸਰਾ ਦੱਸਿਆ ਉਹਨੇ।
ਤੇ ਕਦੋਂ ਪੈਰੀ ਮੀਆਂ ਖਾਨ ਲੱਗੀ?
ਹਾਂਜੀ ਹਾਂਜੀ, ਪਿੰਡ ਸਿਸਰਾ।
ਤੇ ਉਹਦੇ ਘਰਦਿਆਂ ਨੂੰ ਇਨਫਾਰਮ ਕਰਤਾ ਹੈ?
ਤੇ ਉਹ- ਹਾਂ, ਉਹ ਇਹ ਪਿੰਡ ਦੇ ਮੁੰਡੇ ਦਾ ਨੰਬਰ ਦਿੱਤਾ ਹੈ ਉਹਨਾਂ।
ਹਾਂ।
ਉਹਦੇ ਤਾਂ ਅਸੀਂ ਫੋਨ ਕੀਤਾ।
ਹਾਂ।
ਉਹ ਆਂਦੇ ਵੀ ਮੈਂ ਅਜੇ ਬਾਹਰ ਆ, ਜਦੋਂ ਮੈਂ ਜਾਣਾ ਤੇ ਪਿੰਡ ਇਨਫੋਰਮ ਕਰ ਦਿੰਦਾ ਉਹਨਾਂ।
ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਮਤਲਬ।
ਹਾਂਜੀ ਹਾਂਜੀ।
ਠੀਕ ਹੈ।